ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਕਾਗਜ਼ ਭਰਨ ਉਪਰੰਤ ਹਰ ਇੱਕ ਪਾਰਟੀਆਂ ਵੱਲੋਂ ਆਪੋ ਆਪਣਾ ਪ੍ਰੋਪਗੈਂਡਾ ਕਰਕੇ ਵੱਡੇ ਇਕੱਠ ਦਿਖਾਏ ਜਾ ਰਹੇ ਹਨ। ਉੱਥੇ ਹੀ ਅੱਜ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੋਣ ਮੈਦਾਨ ਵਿੱਚ ਉਤਰੇ ਨੇ, ਉਹਨਾਂ ਵੱਲੋਂ ਵੀ ਇੱਕ ਭਾਰੀ ਇਕੱਠ ਕੀਤਾ ਗਿਆ ਹੈ। ਆਪਣੇ ਦਫ਼ਤਰ ਦੇ ਵਿੱਚ ਇਸ ਵਕਤ ਜਿਹੜੇ ਕਿ ਕਾਫੀ ਪਿੰਡਾਂ ਦੇ ਲੋਕ ਵੀ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਵੀ ਇਹਨਾਂ ਨਾਲ ਗੱਲਬਾਤ ਕਰਕੇ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਇਸ ਵਕਤ ਇਹਨਾਂ ਦੇ ਹੌਸਲੇ ਬੁਲੰਦ ਨੇ। ਅਸੀਂ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਔਰ ਕੀ ਲੋਕਾਂ ਦਾ ਇਹਨਾਂ ਨੂੰ ਰੁਝਾਨ। ਜਿਹੜਾ ਇੱਥੇ ਇਸ ਵਕਤ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਬਚਿੱਤਰ ਸਿੰਘ ਹਰੇਊ, ਉਹਨਾਂ ਵੱਲੋਂ ਇਸ ਵਕਤ ਜਿਹੜਾ ਕਿ ਲੋਕਾਂ ਦਾ ਵੀ ਕਾਫੀ ਜਮਾਵੜਾ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਕਾਫੀ ਜ਼ਿਆਦਾ ਇਸ ਵਕਤ ਬੜ੍ਹਤ ਦੇਖਣ ਨੂੰ ਮਿਲ ਰਹੀ ਆ ਔਰ ਇਸ ਇਲਾਕੇ ਦੇ ਵਿੱਚ ਵੀ ਲੋਕਾਂ ਦਾ ਕਾਫੀ ਰੁਝਾਨ ਇਹਨਾਂ ਨਾਲ ਜੁੜਨ ਦਾ ਹੋ ਰਿਹਾ ਹੈ। ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਕਿ ਹਰੇਊ ਤੋਂ ਨੇ ਗੱਜਣ ਸਿੰਘ ਸਰਪੰਚ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਕਿਸ ਤਰ੍ਹਾਂ ਜਿਹੜੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜਿਹੜਾ ਲੋਕਾਂ ਦਾ ਉਤਸ਼ਾਹ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਬਹੁਤ ਜ਼ਿਆਦਾ ਹੈ। ਲੋਕ ਸਾਨੂੰ ਫੋਨ ਕਰ ਕਰਕੇ ਆਪਣੇ ਪਿੰਡਾਂ ਦੇ ਟਾਈਮ ਦੇ ਰਹੇ ਨੇ। ਲਾੜ ਜ਼ੋਨ ਤੋਂ ਸਰਦਾਰਨੀ ਗੁਰਜੀਤ ਕੌਰ, ਜੋ ਬਚਿੱਤਰ ਸਿੰਘ ਦੇ ਮਾਤਾ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ। ਹਰੇਕ ਪਿੰਡ ਵਿੱਚ ਬਹੁਤ ਵੱਡੇ ਵੱਡੇ ਇਕੱਠ ਹੋ ਰਹੇ ਨੇ। ਲੋਕ ਯਾਦ ਕਰ ਰਹੇ ਨੇ ਬਾਦਲ ਸਾਹਿਬ ਦੇ ਕੰਮਾਂ ਨੂੰ, ਕਿਉਂਕਿ ਜੋ ਵੀ ਆਟਾ ਦਾਲ ਬਾਦਲ ਸਰਕਾਰ ਵੇਲੇ ਮਿਲਦੀ ਸੀ, ਉਹ ਤਕਰੀਬਨ 10 ਸਾਲ ਤੋਂ ਬੰਦ ਪਈ ਹੈ। ਜੋ ਸੈਂਟਰ ਕੁਝ ਦਿੰਦਾ ਉਹ ਹੀ ਦੇ ਰਿਹਾ ਤੇ ਜੋ ਵੀ ਸ਼ਗਨ ਸਕੀਮ ਸੀ, ਸਾਰਾ ਕੁਝ ਬੰਦ ਪਿਆ। ਲੋਕਾਂ ਨੂੰ ਯਾਦ ਆ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਜਿਹੜੇ ਲੋਕ ਸਨ, ਕਿਸੇ ਕੰਮੋਂ ਉਹਨਾਂ ਨੂੰ ਹਰ ਇੱਕ ਬਿਜਲੀ, ਆਟਾ, ਦਾਲ, ਸ਼ਗਨ ਸਕੀਮਾਂ ਸਾਰਾ ਕੁਝ ਮਿਲਦਾ ਸੀ, ਪਰੰਤੂ ਅੱਜ ਉਹ ਲੋਕ ਬਾਦਲ ਸਾਹਿਬ ਨੂੰ ਯਾਦ ਕਰਦੇ ਨੇ। ਇਹਨਾਂ ਗੱਲਾਂ ਕਰਕੇ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ। ਪਿੰਡ ਪਿੰਡ ਇਕੱਠ ਕਰਕੇ ਲੋਕ ਬਚਿੱਤਰ ਸਿੰਘ ਨੂੰ ਬੁਲਾ ਰਹੇ ਨੇ ਤੇ ਉੱਥੇ ਮਾਨ ਸਨਮਾਨ ਕਰ ਰਹੇ ਨੇ ਔਰ ਵਿਸ਼ਵਾਸ ਦਿਵਾਉਂਦੇ ਨੇ ਕਿ ਤੁਹਾਨੂੰ 14 ਤਰੀਕ ਨੂੰ ਆਉਣ ਵਾਲੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ ਜੀ।
ਕਿਉਂਕਿ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਇਸ ਵਕਤ ਸਾਰੀਆਂ ਪਾਰਟੀਆਂ ਕੁੱਦੀਆਂ ਹੋਈਆਂ, ਇਹ ਕਾਫੀ ਜ਼ਿਆਦਾ ਇੱਕ ਦੋਨਾਂ ਪਾਸੇ ਚਾਰੇ ਪਾਸੇ ਹੀ ਗਹਿਮਾ ਗਹਿਮੀ ਦੇਖਣ ਨੂੰ ਮਿਲਦੀ ਹੈ। ਅਸੀਂ ਜਿਹੜੇ ਕਿ ਬਚਿੱਤਰ ਸਿੰਘ ਇਸ ਵਕਤ ਜਿਹੜੇ ਖੜ੍ਹੇ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਉਤਰੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਲੀ ਜਿਹੜੀ ਲਹਿਰ ਇਸ ਵਕਤ ਖੜ੍ਹੀ ਹੋਈ ਹੈ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੀ ਸੰਗਤ ਬਹੁਤ ਚੜ੍ਹਦੀ ਕਲਾ 'ਚ ਆ। ਉਹ ਜਿਹੜੀ ਮੌਜੂਦਾ ਸਰਕਾਰ ਆ, ਜਿੰਨੀਆਂ ਪੁਰਾਣੀਆਂ ਸਰਕਾਰਾਂ ਸੀ, ਉਹਨਾਂ ਤੋਂ ਪਿਛਲੇ 10 ਸਾਲਾਂ ਤੋਂ ਲੋਕਾਂ ਨੇ ਤੰਗ ਹੋ ਗਏ। ਉਹ ਇਸ ਵਾਰ ਜੀ ਸਾਰਿਆਂ ਦਾ ਰੋਖਾ ਜਿਹੜਾ, ਸਾਰਿਆਂ ਦਾ ਜਿਹੜਾ ਮੂਡ ਹੈ, ਉਹ ਬਦਲਿਆ ਹੋਇਆ ਤੇ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਾਰ ਭਾਰੀ ਗਿਣਤੀ ਨਾਲ ਵੋਟਾਂ ਨਾਲ ਜਿਤਾ ਕੇ ਲੋਕ ਇਹ ਜਿਹੜੀ ਸੀਟ ਹੈ ਜੀ, ਇਹ ਅਕਾਲੀ ਦਲ ਦੀ ਝੋਲੀ ਪਾਉਣਗੇ।
ਪਿੰਡਾਂ ਦੇ ਵਿੱਚ ਵਿਚਰਦੇ ਹੋ ਤੁਸੀਂ, ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਹੋ ਉੱਥੇ ਪਿੰਡਾਂ ਦੇ ਵਿੱਚੋਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਸ ਵਕਤ ਦਾ ਜਿਹੜਾ ਬੋਲਬਾਲਾ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ?
ਪਿੰਡਾਂ 'ਚ ਲੋਕਾਂ 'ਚ ਬਹੁਤ ਉਤਸ਼ਾਹ ਜੀ, ਸਾਰੇ ਹਰੇਕ ਤਰ੍ਹਾਂ ਦੇ ਵਰਗ 'ਚ ਬਹੁਤ ਜ਼ਿਆਦਾ ਉਤਸ਼ਾਹ। ਲੋਕ ਸਪੈਸ਼ਲ ਫੋਨ ਕਰ ਕਰਕੇ ਬੁਲਾਉਂਦੇ ਨੇ, ਬਹੁਤ ਮਾਣ ਸਨਮਾਨ ਮਿਲਦਾ ਪਿਆ। ਜਿੰਨਾ ਯੂਥ ਹੈ ਜੀ, ਜਿਹੜਾ ਪਿਛਲੀ ਵਾਰੀ ਭਟਕ ਗਿਆ ਸੀ, ਉਹ ਸਾਰੇ ਦਾ ਸਾਰਾ ਜਿਹੜਾ ਜੀ ਉਹ ਇਸ ਵਾਰ ਅਕਾਲੀ ਦਲ ਨਾਲ ਆ। ਸਾਨੂੰ ਪੂਰਨ ਵਿਸ਼ਵਾਸ ਆ ਉਹ ਜਿਹੜੇ ਉਹ ਇਸ ਵਾਰ ਅਕਾਲੀ ਦਲ ਨੂੰ ਕਾਮਯਾਬ ਕਰਨਗੇ।
ਤੇਜਵੀਰ ਸਿੰਘ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਬਾਬੂ ਕਬੀਰ ਦਾਸ ਜੀ ਤੇ ਜਗਮੀਤ ਸਿੰਘ ਹਰਿਆਊ ਜੀ ਤੇ ਸਾਡੇ ਮਹਿੰਦਰ ਸਿੰਘ ਲਾਲਵਾ ਜੀ, ਜਿਨ੍ਹਾਂ ਦੀ ਪਾਰਖੂ ਅੱਖ ਦੇ ਨਾਲ ਜਿਨ੍ਹਾਂ ਨੇ ਇੱਕ ਨੌਜਵਾਨ ਨੂੰ ਚੂਜ਼ ਕੀਤਾ ਤੇ ਉਹਨੂੰ ਟਿਕਟ ਦਿੱਤੀ। ਸਾਡੇ ਗਲਾੜ ਜ਼ੋਨ ਤੋਂ ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਵੀ ਇਹੋ ਜਿਹਾ ਸੇਵਾ ਕਰਨ ਵਾਲਾ ਪਰਿਵਾਰ ਇੱਥੋਂ ਚੋਣ ਲੜ ਰਿਹਾ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਭੋਲੇ ਭਾਲੇ ਲੋਕਾਂ ਨੂੰ ਦਿੱਲੀ ਤੋਂ ਆਈ ਟੈਕਨੀਕਲ ਟੀਮਾਂ, ਸਾਡੇ ਪਿੰਡਾਂ ਦੇ ਲੋਕਾਂ ਨੂੰ ਸਮਝ ਨਹੀਂ ਆਈ। ਅਸੀਂ ਇਹਨਾਂ ਦੇ ਗੱਲਾਂ ਦੇ ਵਿੱਚ, ਇਹਨਾਂ ਦੇ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਉਲਝ ਕੇ ਰਹਿ ਗਏ ਤੇ ਅਸੀਂ ਇਹਨਾਂ ਤੇ ਵਿਸ਼ਵਾਸ ਕਰਕੇ ਇਹਨਾਂ ਦੀ ਸਰਕਾਰ ਬਣਾਈ। ਪਰ ਇਹਨਾਂ ਦਾ ਝੂਠ 4 ਸਾਲਾਂ ਦੇ ਵਿੱਚ ਇਕੱਲੇ ਇਕੱਲੇ ਨੌਜਵਾਨਾਂ ਨੂੰ ਪਤਾ ਲੱਗ ਗਿਆ। ਜਿਵੇਂ ਹੁਣ ਸ਼ਗਨ ਸਕੀਮ ਸੀ, ਉਹ ਇਹਨਾਂ ਨੇ ਸਾਨੂੰ ਪਿੱਛੇ ਹਾਮਚੜੀ ਪਿੰਡ ਦੇ ਵਿੱਚ ਦੱਸਿਆ ਮਾਤਾਵਾਂ ਨੇ, ਸ਼ਗਨ ਸਕੀਮ ਉਹ ਇਹਨਾਂ ਨੇ ਬੰਦ ਕਰਤੀ, ਆਟਾ ਦਾਲ ਉਹ ਇਹਨਾਂ ਨੇ ਬੰਦ ਕਰਤੀ। ਕਿਸਾਨਾਂ ਨੂੰ ਜਿਹੜੀ ਬਿਜਲੀ ਮਿਲ ਰਹੀ ਸੀਗੀ ਫ੍ਰੀ ਆਪਣਾ ਖੇਤੀ ਕਨੈਕਸ਼ਨਾਂ ਤੇ, ਮੈਂ ਥੋੜ੍ਹੇ ਦਿਨ ਪਹਿਲਾਂ ਪੜ੍ਹਿਆ ਵੀ ਉਹ ਵੀ ਬੰਦ ਕਰਨ ਜਾ ਰਹੇ ਨੇ।
ਕਾਫੀ ਮੁੱਦੇ ਆ, ਕਾਫੀ ਮੁੱਦੇ ਆ ਇਸ ਇਲਾਕੇ ਦੇ ਵਿੱਚ, ਕਿਉਂਕਿ ਹਲਕੇ ਦੇ ਵਿੱਚ ਲੋਕਾਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਇਹ ਵੀ ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇਵਾਂਗੇ। ਇਸ ਵਕਤ ਅਸੀਂ ਇਸ ਨਾਲ ਨਾਲ ਵੀ ਗੱਲ ਕਰਾਂਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇੱਥੋਂ ਦੇ ਬੁੱਢੇ ਬੋਹੜ ਮੰਨੇ ਜਾਂਦੇ ਨੇ, ਗੁਰਦੀਪ ਸਿੰਘ ਖੰਗ। ਕਿਸ ਤਰ੍ਹਾਂ ਲੱਗਦਾ ਪਾਰਟੀ ਦੇ ਵਿੱਚ ਇਸ ਵਕਤ ਜਿਹੜੀ ਹਾਲਾਤ ਨੇ?
ਪਾਰਟੀ ਦੇ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਵਧੀਆ ਨੇ, ਬਹੁਤ ਵਧੀਆ ਸਾਜ਼ਗਾਰ ਜਿਹੜੇ ਨੇ ਲੱਛਣ ਦਿਸ ਰਹੇ ਨੇ ਵੀ ਸਾਰਾ ਕਰਾ ਕੇ। ਜਿਵੇਂ ਸਰਦਾਰ ਬਚਿੱਤਰ ਸਿੰਘ ਜੀ ਨੇ ਦੱਸਿਆ, ਜਿਹੜਾ ਯੂਥ ਭਟਕਿਆ ਹੋਇਆ ਸੀ ਸਾਰਾ ਵਾਪਸ ਆ ਗਿਆ। ਹੁਣ ਉਤਸ਼ਾਹ ਹੈ ਪਿੰਡਾਂ ਦੇ ਵਿੱਚੋਂ ਇੰਨੇ ਫੋਨ ਆਉਂਦੇ ਨੇ ਵੀ ਜਿੱਥੇ ਬੁਲਾ ਰਹੇ ਨੇ ਬਚਿੱਤਰ ਸਿੰਘ ਨੂੰ ਹਰੇਕ ਥਾਂ 'ਤੇ, ਬੜੀ ਡਿਮਾਂਡ ਹੈ, ਨੌਜਵਾਨ ਚਿਹਰਾ, ਇਹਦੇ ਕਰਕੇ ਸਾਰੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਸਾਰੇ ਕਹਿੰਦੇ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਬਾਦਲ ਨੂੰ ਯਾਦ ਕਰਕੇ, ਕਿਉਂਕਿ ਬਾਦਲ ਸਾਹਿਬ ਨੇ ਜੋ ਕਿਹਾ ਉਹ ਪੂਰਾ ਕੀਤਾ। ਜੇ ਸ਼ਗਨ ਸਕੀਮ ਕਹੀ ਹੈ, ਆਟਾ ਦਾਲ ਸਕੀਮ ਕਹੀ ਹੈ, ਬਿਜਲੀ ਫ੍ਰੀ ਕਹੀ ਹੈ, ਉਹ ਸਾਰੀਆਂ ਪੂਰੀਆਂ ਕੀਤੀਆਂ ਸੀ। ਪਰ ਇਹ ਸਰਕਾਰ ਨੇ ਆ ਕੇ ਸਾਰੀਆਂ ਸਕੀਮਾਂ ਬੰਦ ਕਰਤੀਆਂ। ਆਟਾ ਦਾਲ ਵੀ ਬੰਦ ਕਰਤਾ, ਸ਼ਗਨ ਸਕੀਮ ਵੀ ਘਟਾ ਤੀ, ਪੈਨਸ਼ਨ ਵੀ ਜਿਹੜੀ 2000 2500 ਕਹੀ ਸੀ ਉਹ ਵੀ ਨਹੀਂ ਕੋਈ ਵਧਾਈ। ਇਸ ਕਰਕੇ ਮਤਲਬ ਸਾਰਾ ਜਿਹੜਾ ਲੋਕ ਜਿਹੜੇ ਨਿਰਾਸ਼ ਨੇ ਇਸ ਗੱਲ ਤੋਂ।
ਇਹਨਾਂ ਦਾ ਮੰਨਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇਸ ਵਕਤ ਦਾ ਮਾਹੌਲ ਹੈ, ਕਿਉਂਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਆ, ਉਹਨਾਂ ਦੀਆਂ ਸਰਕਾਰਾਂ ਵੇਲੇ ਯਾਦ ਕਰਦੇ ਸੀਗੇ। ਕੁਝ ਕਹਿਣਾ ਚਾਹੋਗੇ? ਔਰ ਇਸ ਵਕਤ ਜਿਹੜਾ ਕਿ ਇਹਨਾਂ ਵੱਲੋਂ ਕਾਫੀ ਵੱਡਾ ਇਕੱਠ ਵੀ ਹੈ ਔਰ ਇਹ ਜਿਹੜਾ ਦੱਸ ਰਹੇ ਨੇ ਕਿ ਪਿੰਡਾਂ ਦੇ ਵਿੱਚ ਵੀ ਰੁਝਾਨ ਸਾਰਾ ਅਕਾਲੀ ਦਲ ਦਾ, ਜੇਕਰ ਧੱਕੇਸ਼ਾਹੀ ਨਾ ਹੋਈ ਕਿਸੇ ਤਰ੍ਹਾਂ ਦੀ ਤਾਂ ਸਾਡੀ ਸਰਕਾਰ ਪ੍ਰੋਪਰ ਔਰ ਜਿਹੜੇ ਕਿ ਇਹ ਬਲਾਕ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਵੱਡੀ ਬੜ੍ਹਤ ਦੇ ਨਾਲ ਜਿੱਤ ਪ੍ਰਾਪਤ ਕਰਨਗੇ।